ਲੋਕ ਕਹਿੰਦੇ ਆ ਜੀ ਬਾਦਲ ਤਾਂ ਮਰ ਗਿਆ, ਹੁਣ ਤੁਸੀਂ ਬਾਦਲਾਂ ਨੂੰ ਕਿਉਂ ਚੱਕੀ ਫਿਰਦੇ ਆ? ਫਿਰ ਮਰ ਤਾਂ ਇੰਦਰਾ ਵੀ ਗਈ, ਕਿਉਂ ਗਾਲਾਂ ਕੱਢਦੇ ਆ? ਮਰ ਤਾਂ ਬੇਅੰਤਾ ਬੁੱਚੜ ਵੀ ਗਿਆ, ਕਿਉਂ ਬੁੱਚੜ ਕਹਿੰਦੇ ਆ, ਕਿਉਂ ਗਾਲਾਂ ਕੱਢਦੇ ਆ? ਮਰ ਤਾਂ ਔਰੰਗਜ਼ੇਬ ਵਰਗੇ ਵੀ ਗਏ, ਇੱਥੇ ਮੱਸੇ ਰੰਗੜ ਵਰਗੇ ਹੀ ਮਰ ਗਏ, ਉਹਨਾਂ ਨੂੰ ਕਿਉਂ ਲਈ ਫਿਰਦੇ ਆ? ਇਹ ਜਿਹੜਾ ਬੰਦਾ ਕਰਕੇ ਜਾਂਦਾ ਹੈ, ਜਿਹੜਾ ਬੰਦਾ ਪਿੱਠ ਛੁਰਾ ਮਾਰਦਾ ਕੌਮ ਦੇ, ਜਿਹੜਾ ਬੰਦਾ ਜ਼ੁਲਮ ਕਰਕੇ ਜਾਂਦਾ, ਉਹ ਇਤਿਹਾਸ 'ਚ ਲਿਖਿਆ ਜਾਂਦਾ। ਇਹ ਬਾਦਲ ਲਿਖਿਆ ਜਾਊਗਾ, ਲਿਖਿਆ ਜਾਣਾ ਚਾਹੀਦਾ। ਜਿਵੇਂ ਭਾਈ ਜਸਵੀਰ ਸਿੰਘ ਰੋਡੇ ਨੇ ਉੱਥੇ ਕੱਲ੍ਹ ਜਿਹੜੀ ਚਿੱਠੀ ਲਿਖੀ ਹੈ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਕਿ ਇਹਦੇ ਕੋਲ ਜਿਹੜਾ ਫਕਰੇ ਕੌਮ ਦਾ ਤੁਸੀਂ ਖਿਤਾਬ ਦਿੱਤਾ ਉਹ ਵਾਪਸ ਲਿਆ ਜਾਵੇ। ਬਾਦਲ ਫਕਰੇ ਕੌਮ ਸੀ? ਬਾਦਲ ਗਦਾਰੇ ਕੌਮ ਸੀ, ਜਿਹਨੇ ਗਦਾਰੀਆਂ ਕੀਤੀਆਂ। ਜਦੋਂ ਬਾਦਲ ਸਤਾਨਵੇਂ ਚ ਆਉਂਦਾ, ਬਾਦਲ ਉਦੋਂ ਪਹਿਲਾਂ ਸਟੇਜਾਂ ਦੇ ਉੱਤੇ ਆਮ ਇੱਕ ਗੱਲ ਕਹਿੰਦਾ, ਚੋਣ ਮੈਨੀਫੈਸਟੋ ਦੇ ਵਿੱਚ ਗੱਲ ਲਿਖਦਾ ਕਿ ਤੁਸੀਂ ਮੇਰੀ ਸਰਕਾਰ ਬਣਾਓ, ਜਿਨ੍ਹਾਂ ਨੇ ਸਾਡੇ ਜਵਾਕਾਂ ਨੂੰ ਮਾਰਿਆ, ਜਿਨ੍ਹਾਂ ਨੇ ਸਾਡੀਆਂ ਬੱਚੀਆਂ ਨਾਲ ਬਲਾਤਕਾਰ ਕੀਤੇ ਨੇ ਥਾਣਿਆਂ 'ਚ ਲਿਜਾ ਲਿਜਾ, ਜਿਨ੍ਹਾਂ ਨੇ ਕੋਹ ਕੋਹ ਕੇ ਸਾਡੇ ਦੁੱਧ ਚੋਂਦੇ ਜਵਾਕਾਂ ਨੂੰ ਵੀ ਮਾਰਤਾ, ਅਸੀਂ ਉਹ ਇੱਕ ਵੀ ਬੰਦਾ ਬਖਸ਼ਾਂਗੇ ਨਹੀਂ, ਸਾਰੇ ਬੰਦੇ ਸਾਹਮਣੇ ਲਿਆ ਕੇ ਜੇਲ੍ਹਾਂ ਸੱਟਾਂਗੇ, ਇਨਸਾਫ ਦਿਵਾਵਾਂਗੇ ਲੋਕਾਂ ਨੂੰ। ਇਹ ਗੱਲ ਬਾਦਲ ਸਤਾਨਵੇਂ ਤੋਂ ਪਹਿਲਾਂ ਆਮ ਕਹਿੰਦਾ ਸੀ। ਬਾਦਲ ਬਣਦਾ ਸਤਾਨਵੇਂ ਚ ਮੁੱਖ ਮੰਤਰੀ, ਸਭ ਤੋਂ ਪਹਿਲਾਂ ਬੀਬੀ ਖਾਲੜਾ ਜਾਂਦੀ ਹੈ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ। ਬਾਦਲ ਨੂੰ ਮੋੜ ਦਿੰਦਾ, ਬੀਬਾ ਪਿਛਲੇ ਗੱਲਾਂ ਭੁੱਲ ਜਾਈਏ, ਹੁਣ ਆਪਾਂ ਅੱਗੇ ਵਧਣ ਦਾ ਵੇਲਾ, ਆਪਾਂ ਪੰਜਾਬ ਨੂੰ ਤਰੱਕੀ ਦੀ ਲੀਹ ਤੇ ਲੈ ਕੇ ਜਾਣਾ। ਇਹ ਗੱਲ ਕਹਿ ਕੇ ਬਾਦਲ ਪਹਿਲਾਂ ਬੀਬੀ ਖਾਲੜਾ ਨੂੰ ਮੋੜਦਾ, ਉਹ ਬੈਠੀ ਹੈ ਜਿਉਂਦੀ, ਪੁੱਛ ਲਓ ਜਾ ਕੇ। ਦੂਜੀ ਗੱਲ, ਅਠਾਨਵੇਂ ਦੇ ਵਿੱਚ ਜੱਜ ਅਜੀਤ ਸਿੰਘ ਬੈਂਸ ਦੀ ਅਗਵਾਈ ਦੇ ਵਿੱਚ ਇੱਕ ਪੰਜ ਮੈਂਬਰੀ ਵਫਦ ਮਿਲਦਾ ਜਾ ਕੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਇੰਨੀ ਤਸ਼ੱਦਦ ਦੇ ਨਾਲ ਮੌਤ ਕੀਤੀ, ਮੌਤ ਉਹਨਾਂ ਨੇ ਮਾਰਿਆ ਉਹਨੂੰ, ਉਹਦੇ ਲਈ ਵੀ ਭਾਈ ਇਹਨੂੰ ਇਹ ਜਿਹੜੇ ਬੰਦੇ ਸ਼ਾਮਲ ਸੀਗੇ ਇਹ ਸਾਰੇ ਘਟਨਾਕ੍ਰਮ 'ਚ ਉਹ ਸਾਹਮਣੇ ਲਿਆਂਦੇ ਜਾਣ, ਦੋਸ਼ੀਆਂ ਨੂੰ ਸਜ਼ਾ ਦਵਾਈ ਜਾਵੇ। ਉਹ 'ਚ ਇੱਕ ਰਾਮ ਨਾਰਾਇਣ, ਇੱਕ ਬੀਬੀ ਸਰਜੀਤ ਕੌਰ ਸੀ, ਇੱਕ ਜਨਰਲ ਨਰਿੰਦਰ ਸਿੰਘ ਤੇ ਇੱਕ ਜਸਪਾਲ ਸਿੰਘ ਸਿੱਧੂ। ਇਹ ਪੰਜ ਬੰਦੇ ਬਾਦਲ ਨੂੰ ਮਿਲਦੇ ਆ। ਪਹਿਲੇ ਪਹਿਲੇ ਹੱਲੇ ਬਾਦਲ ਟਾਲਾ ਮਾਰ ਕੇ ਮੋੜ ਦਿੰਦਾ ਵੀ ਕੋਈ ਗੱਲ ਨਹੀਂ, ਦੇਖਾਂਗੇ। ਤੇ ਬਾਦਲ ਗੱਲ ਵੀ ਕਹਿੰਦਾ ਉੱਥੇ, ਪੁੱਛ ਲਓ ਜਾ ਕੇ, interview ਕਰ ਲਿਓ ਬੰਦੇ ਇਹਨਾਂ ਜੋ ਹਲੇ ਜਿਉਂਦੇ ਬੈਠੇ ਆ। ਉਹਨੇ ਇੱਕ ਗੱਲ ਕਹਿੰਦਾ ਕਿ ਯਾਰ ਤੁਸੀਂ ਨਵਾਂ ਨਾ ਬਖੇੜਾ ਖੜਾ ਕਰ ਦਿਓ, ਪਹਿਲਾਂ ਹੀ ਮੇਰੇ ਤੋਂ ਜਸਵੰਤ ਖਾਲੜਾ ਮਸਲਾ ਲੋਟ ਨਹੀਂ ਆਉਂਦਾ। ਇਹ ਗੱਲ ਬਾਦਲ ਉਹਨਾਂ ਨੂੰ ਕਹਿ ਕੇ ਮੋੜਦਾ। ਦੂਜੀ ਵਾਰੀ ਉਹ ਵਫਦ ਉਹ ਬੰਦੇ ਫਿਰ ਦੁਬਾਰਾ ਮਿਲਣ ਜਾਂਦੇ ਆ ਤਾਂ ਇਹ ਗੱਲ ਕਹਿੰਦੇ ਆ ਕਿ ਬਾਦਲ ਸਾਹਿਬ ਤੁਹਾਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ, ਜਾਂ ਤਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਹਾਣੀ ਉਹ ਸਾਹਮਣੇ ਲਿਆਓ ਤੇ ਬੰਦੇ ਸਜ਼ਾਵਾਂ ਦਵਾਓ, ਤੇ ਨਹੀਂ ਅਸੀਂ ਹਾਈ ਕੋਰਟ ਜਾਵਾਂਗੇ। ਬਾਦਲ ਨੂੰ ਫਿਰ ਫਿਕਰ ਲੱਗਿਆ ਵੀ ਜੇ ਇਹ ਹਾਈ ਕੋਰਟ ਚਲੇ ਗਏ, ਹਾਈ ਕੋਰਟ ਦੇ ਵਿੱਚ ਸੀ ਬੀ ਆਈ ਦੀ ਜਾਂਚ ਹੋ ਗਈ, ਤਾਂ ਫਿਰ ਵੀ ਇਹ ਔਖਾ ਹੋ ਜਾਊਗਾ, ਬੰਦੇ ਕਿਤੇ ਕਟਹਿਰੇ 'ਚ ਨਾ ਚਲੇ ਜਾਣ, ਬੰਦੇ ਜੇਲ੍ਹਾਂ 'ਚ ਨਾ ਚਲੇ ਜਾਣ, ਕਿਉਂਕਿ ਇਹਦੇ ਚਹੇਤੇ ਸੀ, ਇਹ ਬਚਾਉਣਾ ਚਾਹੁੰਦਾ ਸੀ ਉਹਨਾਂ ਨੂੰ। ਇਹਨੇ ਫਿਰ ਇੱਕ ਬੀਪੀ ਤਿਵਾੜੀ ਦੇ ਅਗਵਾਈ ਦੇ ਵਿੱਚ ਜਿਹੜੀ ਕਮੇਟੀ ਬਣਾਉਂਦਾ ਤੇ ਉਹ ਕਮੇਟੀ ਦੀ ਰਿਪੋਰਟ ਹੈ ਜਿਹੜੀ ਉਹ ਹੁਣ ਸਾਹਮਣੇ ਆ ਚੁੱਕੀ ਹੈ। ਹਾਲਾਂਕਿ ਉਹ ਕਮੇਟੀ ਜਿਹੜੀ ਰਿਪੋਰਟ ਆਉਂਦੀ ਹੈ ਬੀਪੀ ਤਿਵਾੜੀ ਦੀ ਪੂਰਨ ਤੌਰ ਤੇ ਸਹੀ ਨਹੀਂ ਹੈਗੀ, ਪਰ ਕੁਝ ਤੱਥ ਸਹੀ ਵੀ ਹੈਗੇ, ਜਿਹਦੇ ਵਿੱਚ ਉਹ ਮੌਕੇ ਦੇ ਐਸ ਐਚ ਓ ਗੁਰਮੀਤ ਸਿੰਘ ਨੂੰ ਜ਼ਿੰਮੇਵਾਰ ਠਹਿਰਾਉਂਦਾ ਹੈ, ਸਤਾਈ ਅਠਾਈ ਬੰਦਿਆਂ ਨੂੰ ਹੋਰ ਉਹ ਕਹਿੰਦਾ ਵੀ ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ। ਘੋਟਣੇ ਵਰਗੇ ਤੇ ਹੋਰ ਜਿਹੜੇ ਉੱਥੇ ਸੋਢੀ ਵਰਗੇ ਡੀ ਐਸ ਪੀ ਜਾਂ ਹੋਰ ਜਿੰਨੇ ਸੈਣੀ ਵਰਗੇ ਬੁੱਚੜ ਸੀਗੇ, ਉਹ ਸਭ ਨੂੰ ਬਰੀ ਕਰ ਦਿੰਦਾ। ਤੁਸੀਂ ਦੇਖੋ ਜਦੋਂ ਇਹ ਰਿਪੋਰਟ ਆਉਂਦੀ ਹੈ ਤਾਂ ਬਾਦਲ ਉਸ ਬੀਪੀ ਤਿਵਾੜੀ ਦੀ ਉਹ ਝਾੜ ਝੰਬ ਕਰਦਾ ਤੇ ਨਾਲ ਉਹਨੂੰ ਸਬਕ ਸਿਖਾਉਣ ਦੇ ਲਈ ਉਹਦੀ ਇੱਕ ਜਿਹੜੀ ਬੀਬੀ ਉਹਦੇ ਘਰੇ ਕੰਮ ਕਰਦੀ ਹੁੰਦੀ ਹੈ, ਨੌਕਰਾਣੀ ਹੁੰਦੀ ਹੈ ਉਹਦੇ ਘਰ ਦੀ, ਉਹ ਦੋ ਦਿਨ ਕੰਮ ਕਰਦੀ ਹੈ ਸਿਰਫ ਸਿਰਫ ਦੋ ਦਿਨ। ਦੋ ਦਿਨ ਕੰਮ ਕਰਨ ਦੇ ਬਾਅਦ ਉਹ ਤੀਜੇ ਦਿਨ ਆ ਕੇ ਦਰਖਾਸਤ ਦਿੰਦੀ ਹੈ ਕਿ ਬੀਪੀ ਤਿਵਾੜੀ ਨੇ ਮੇਰੇ ਨਾਲ ਛੇੜਛਾੜ ਕੀਤੀ ਹੈ, ਉਹਤੇ ਝੂਠਾ ਮੁਕੱਦਮਾ ਦਰਜ ਕੀਤਾ ਜਾਂਦਾ ਹੈ, ਯਾਨੀ ਉਹਨੂੰ ਦਬਾਉਣ ਦੇ ਲਈ।